ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਨੂੰ ਮੁੱਖ ਰੱਖ ਕੇ ਪਿੰਡ ਕਟੋਰੇ ਦੀ ਸੰਗਤ ਨੇ ਪੈਦਲ ਯਾਤਰਾ ਕਰ ਰਹੀਆਂ ਸੰਗਤਾਂ ਲਈ ਗੁਰੂ ਕੇ ਲੰਗਰ ਅਤੇ ਰਹਿਣ ਦੇ ਪੂਰੇ ਪ੍ਰਬੰਧ ਕੀਤੇ ਹਨ। ਇਹ ਸੇਵਾ ਬਾਬਾ ਬਿਧੀ ਚੰਦ ਜੀ ਦੇ ਵਰਸਾਏ ਹੋਏ ਸਿੰਘਾਂ ਵੱਲੋਂ ਸ਼ੁਰੂ ਕੀਤੀ ਗਈ ਸੀ ਅਤੇ ਅੱਜ ਤੱਕ ਨਿਰੰਤਰ ਜਾਰੀ ਹੈ। ਸੰਗਤਾਂ ਨੂੰ ਚਾਹ, ਪਕੌੜਿਆਂ ਅਤੇ ਹੋਰ ਗਰਮ ਖਾਣੇ ਦੀ ਸੇਵਾ ਕੀਤੀ ਜਾ ਰਹੀ ਹੈ ਅਤੇ ਰਾਤ ਨੂੰ ਰੁਕਣ ਦੇ ਪ੍ਰਬੰਧ ਵੀ ਕੀਤੇ ਗਏ ਹਨ। ਪ੍ਰਬੰਧਕ ਕਮੇਟੀ ਨੇ ਸੰਗਤ ਨੂੰ ਅਪੀਲ ਕੀਤੀ ਹੈ ਕਿ ਆਉਣ ਜਾਣ ਵਾਲੀਆਂ ਸੰਗਤਾਂ ਗੁਰੂ ਕੇ ਲੰਗਰ ਛਕਣ ਅਤੇ ਰੁਕਣ ਦੀ ਕਿਰਪਾ ਕਰਨ। ਇਹ ਸੇਵਾ ਬਾਬਾ ਬੁੱਢਾ ਸਾਹਿਬ ਜੀ ਦੀ ਏਕਤਾ ਅਤੇ ਇਤਿਹਾਸ ਨੂੰ ਯਾਦ ਕਰਨ ਵਾਲੀ ਹੈ। ਸੰਗਤ ਨੂੰ ਬੇਨਤੀ ਹੈ ਕਿ ਇਸ ਪਾਵਨ ਮੌਕੇ ਤੇ ਪਿੰਡ ਕਟੋਰੇ ਵਿੱਚ ਰਹਿਣ ਅਤੇ ਲੰਗਰ ਵਿੱਚ ਹਿੱਸਾ ਪਾਉਣ।
ਨਵਾਂ ਲੰਗਰ ਇੱਥੇ ਲਾਇਆ ਜਾ ਰਿਹਾ ਤੇ ਕਿਹੜੇ ਨਗਰ ਦੇ ਵਿੱਚ ਲਾਇਆ ਜਾ ਰਿਹਾ ਜੀ?
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਤਕਰੀਬਨ 15 ਸਾਲ ਹੋ ਗਏ ਆ ਤੇ ਬਾਬੇ ਬਿਧੀ ਚੰਦ ਦਾ ਸੇਵਾਦਾਰ ਬਾਬਾ ਕਰਤੋੜ ਸਿੰਘ ਸੀ। ਉਹ ਲੰਗਰ ਚਾਲੂ ਕਰਾ ਕੇ ਗਿਆ। ਉਹਨਾਂ ਮਾਇਆ ਦਿੱਤੀ ਪਹਿਲੋਂ, ਉਹਨਾਂ ਹੋਵੇ ਇੱਥੇ ਆਉਂਦੀ ਜਾਂਦੀ ਸੰਗਤ ਦਾ ਲੰਗਰ ਲਾਇਆ ਕਰੋ। ਇਹ ਸਭ ਤੋਂ ਇਸ ਰੂਟ ਤੇ ਪਹਿਲੋਂ ਕਟੋਰੇ ਲੰਗਰ ਚਾਲੂ ਹੋਇਆ। ਉਹ ਮਹਾਂਪੁਰਸ਼ਾਂ ਦੀ ਕਿਰਪਾ ਕਰਕੇ ਹੁਣ ਤੱਕ ਵੀ ਤੁਰੰਤ ਚੱਲੀ ਜਾਂਦਾ। ਸਾਡੇ ਪਿੰਡ ਦਾ ਬੜਾ ਸੰਯੋਗ ਇਤਫਾਕ ਆ। ਹਰ ਸਾਲ ਦੀ ਤਰ੍ਹਾਂ ਮਹਾਰਾਜ ਚੜ੍ਹਦੀ ਕਲਾ ਦੇ ਨਾਲ ਲੰਗਰਾਂ ਦੀ ਸੇਵਾ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ।
ਤੇ ਕਿੰਨੇ ਦਿਨ ਮਤਲਬ ਕਿ ਲੰਗਰ ਚੱਲਣਾ ਹੈ ਜੀ ਇਹ?
ਇਹ ਲੰਗਰ ਕੋਈ ਤਕਰੀਬਨ 4-5 ਦਿਨ ਚੱਲਣਾ ਜੀ।
ਤੇ ਜਿਹੜੀਆਂ ਸੰਗਤਾਂ ਬਾਬਾ ਬੁੱਢਾ ਸਾਹਿਬ ਨੂੰ ਜਾ ਰਹੀਆਂ ਨੇ, ਇਹ ਤਾਂ ਉਹਨਾਂ ਨੂੰ ਥਾਂ ਦੱਸ ਦਿਓ ਕਿ ਤਾਂ ਜੋ ਇੱਥੇ ਰੋਕ ਕੇ ਜਾਣ ਸਾਰਾ ਕੁਝ।
ਹਾਂਜੀ ਬਾਬਾ ਜੀ, ਉਹਨੂੰ ਸਾਰਾ ਪਤਾ, ਜਿਹੜੇ ਹਰ ਸਾਲ ਆਉਂਦੇ ਆ।
ਸੰਗਤ ਹਰ ਸਾਲ ਆਉਂਦੇ ਆ ਜੀ ਇੱਥੇ।
ਰਹਿਣ ਦਾ ਪ੍ਰਬੰਧ ਆ ਇੱਥੇ, ਨਹਾਉਣ ਧੋਣ ਦਾ ਪ੍ਰਬੰਧ, ਲੈਟਰੀਨ ਦਾ ਪ੍ਰਬੰਧ ਆ। ਇੱਥੇ ਸੰਗਤ ਆਣ ਕੇ ਰਾਤ ਵੀ ਰਹਿੰਦੀ ਆ। ਸੰਗਤ ਨੂੰ ਸਾਰਾ ਪਤਾ, ਜਿਹੜੇ ਪੱਕੇ ਸੰਗਤ ਆਉਂਦੇ ਆ, ਇੱਥੇ ਠਹਿਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਲਕ ਹਰਗੋਬਿੰਦ ਸਾਹਿਬ ਜੀ ਆਪਦੇ ਘਰੋਂ ਵਸਾਏ ਹੋਏ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਸੇਵਾਦਾਰ ਬਾਬਾ ਬੁੱਢਾ ਸਾਹਿਬ ਦੇ ਸਾਲਾਨਾ ਜੋੜ ਮਨਾ ਰਹੇ ਹਨ। ਸੰਗਤਾਂ ਕੁਟਕੁਰੇ ਦੀਆਂ ਸੰਗਤਾਂ ਮਨਾ ਰਹੀਆਂ ਹਨ। ਸੱਚੇ ਪਾਤਸ਼ਾਹ ਲੰਗਰ ਲਾਏ ਹਨ। ਸੱਚੇ ਪਾਤਸ਼ਾਹ ਸੰਗਤਾਂ ਦੇ ਮਿਹਰ ਕਰ ਸੰਗਤਾਂ ਨੂੰ ਇਸੇ ਤਰ੍ਹਾਂ ਹੀ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਮਨਾਉਂਦੀਆਂ ਤਾਕਤਾਂ ਬਖਸ਼ਣੀਆਂ। ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣਾ, ਨਗਰ ਦੇ ਵਿੱਚ ਪਿਆਰ ਸੁਭਾਅ ਬਖਸ਼ਣਾ, ਸੰਗਤਾਂ ਨੂੰ ਉਪਰਾਲੇ ਬਖਸ਼ਣੇ। ਸੱਚੇ ਪਾਤਸ਼ਾਹ ਗੁਰੂ ਦੇ ਲੰਗਰਾਂ ਵਾਸਤੇ ਇਸੇ ਤਰ੍ਹਾਂ ਸੇਵਾ ਕਰਨ ਦੀਆਂ ਤਾਕਤਾਂ ਬਖਸ਼ਣੀਆਂ। ਹਰ ਸਾਲ ਇਸੇ ਤਰ੍ਹਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਜੀਓ ਬਾਬਾ ਬੁੱਢਾ ਸਾਹਿਬ ਦਾ ਜੋੜ ਮੇਲਾ ਮਨਾਉਂਦੀਆਂ ਸੰਗਤਾਂ ਤੇ ਲੰਗਰ ਪਾਣੀ ਤਿਆਰ ਕਰਦੀਆਂ ਨੇ, ਆਈਆਂ ਸੰਗਤਾਂ ਦੀਆਂ ਸੇਵਾ ਕਰਦੀਆਂ ਨੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।